ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਹੋਰ ਨਵਾਂ ਬਲੌਗ ਲੈ ਕੇ ਆ ਗਏ ਆ ਤੇ ਅੱਜ ਆਪਾਂ ਲੱਗੇ ਸੀਗੇ makki ਵਾਲੀ ਪੈਲੀ ਬਣਾਉਣ ਤੇ makki ਬੀਜਣੀ ਅੱਜ ਆਪਾਂ। ਤੇ ਆ ਪਹਿਲਾਂ ਹੁਣ ਤਵੀਆਂ ਨਾਲ ਕਹਿਰ ਲਾਤੀ ਆ, ਦੂਰ ਲਾਉਣ ਲੱਗੇ ਆ ਆਪਾਂ ਤੇ ਫਿਰ ਰੂਟਾਵੇਟਰ ਨਾਲ ਵਾਹਾਂਗੇ। ਪਹਿਲਾਂ ਦੋ ਵਾਰੀ ਹੁਣ ਆਪਾਂ ਤਵੀਆਂ ਨਾਲ ਵਾਹੁੰਦੇ ਆ ਤੇ ਫਿਰ ਤਵੀਆਂ ਨਾਲ ਵਾਹ ਕੇ ਇੱਕ ਵਾਰੀ ਹਲਾਂ ਨਾਲ ਵਾਹ ਦਾਂਗੇ। ਹਲਾਂ ਨਾਲ ਵਾਹ ਕੇ ਸਾਰੀ ਤੇ ਫਿਰ ਆਪਾਂ ਰੂਟਾਵੇਟਰ ਨਾਲ ਟਿਕਾ ਕੇ ਲਾ ਦਾਂਗੇ। ਤੇ ਆ ਦੋਨੇ ਕਿੱਲੇ ਆਪਾਂ ਹੇਠਲਾ ਤੇ ਉੱਪਰਲਾ ਦੋਨੇ ਬਣਾਉਣੇ ਆ। ਉਹ ਥੱਲੜਾ ਵੀ ਵਾਹਿਆ ਆ ਮੈਂ, ਕਹਿਰ ਲਾਤੀ ਉਹ ਚ। ਦੂਰ ਆਪਾਂ ਹੁਣ ਇਹ ਚੋਂ ਲਾਉਣ ਲੱਗਦੇ ਆ, ਆਜੋ। ਤੇ ਮੈਂ ਕਿਹਾ ਚਲੋ ਨਾਲੇ ਬਲੌਗ ਬਣਾ ਲੈਂਦੇ ਆ ਤੇ ਤੁਹਾਨੂੰ ਆਪਾਂ ਦਿਖਾਉਂਦੇ ਆ makki ਵਾਲਾ ਪੈਲੀ ਬਣਾਉਂਦੇ ਆ ਆਪਾਂ। ਤੇ ਫਿਰ ਆਥਣੇ makki ਮੁੱਕੀ ਬੀਜਦੇ ਆ, makki ਵਾਲੀ ਮਸ਼ੀਨ ਆਊਗੀ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਆਜੋ। ਹਾਂਜੀ, ਆਪਾਂ ਲੱਗ ਗਏ ਆ ਦੂਰ ਲਾਉਣ ਤੇ ਤਵੀਆਂ ਆਪਾਂ ਖੋਲ ਲਈਆਂ ਤਾਂ ਦੇਖ ਲਓ, ਇੱਕ ਸਾਲ ਹੋਰ ਖੋਲ ਲੈਣਾ ਆਪਾਂ ਤੇ ਆਪ ਹੀ ਇੱਥੋਂ ਹੋ ਜਾਣਾ ਵਾ। ਆਜੋ, ਆਪਾਂ ਤਵੀਆਂ ਹੋ ਗਈਆਂ ਸੈੱਟ ਤੇ ਹੁਣ ਲੱਗਦੇ ਆ ਵਾਹੁਣ, ਦੂਰ ਲਾਉਂਦੇ ਆ ਤੇ ਆਜੋ ਤੁਹਾਨੂੰ ਮਿਲਦੇ ਆ ਆਪਾਂ। ਆਹ ਕਿੱਲੇ ਦੀ ਦੂਰ ਲਾ ਕੇ ਮਿਲਦੇ ਆ, ਆਜੋ। ਹੁਣ ਤਵੀਆਂ ਇਕੱਠੀਆਂ ਕਰਦੇ ਆ ਤੇ ਇਕੱਠੀਆਂ ਕਰਕੇ ਆਪਾਂ ਛੱਡ ਕੇ ਆਉਂਦੇ ਆ ਫਿਰ। ਤੇ ਆਜੋ ਦੇਖਦੇ ਆ ਉਹ ਦੇਖ ਇਕੱਠੀਆਂ। ਪੈਰ ਲਾ, ਪੈਰ ਨਾਲ, ਪੈਰ ਲਾ ਕੇ ਆਏ। ਚੱਲ। ਲਓ ਜੀ, ਤਵੀਆਂ ਇਕੱਠੀਆਂ ਕਰਤੀਆਂ ਆਪਾਂ ਤੇ ਆਪਾਂ ਹੁਣ ਛੱਡ ਕੇ ਆਉਂਦੇ ਆ, ਆਜੋ ਫਿਰ ਹਲ ਪਾਉਂਦੇ ਆ ਪਿੱਛੇ। ਤੇ ਆਹ ਦੋਨੇ ਕਿੱਲੇ ਵਾਹਤੇ ਆਪਾਂ, ਟਿਕਾ ਕੇ ਦੂਰ ਲਾਤੀ ਆ। ਹਾਂਜੀ, ਆਪਾਂ ਤਵੀਆਂ ਤੁਵੀਆਂ ਲਾਹ ਕੇ ਤੇ ਆਪਾਂ ਹਲ ਲਏ ਆ ਪਾ ਹੁਣ, ਤੇ ਹੁਣ ਆਪਾਂ ਹਲਾਂ ਨਾਲ ਦੂਰ ਲਾਉਂਦੇ ਆ, ਆਜੋ। ਤੇ ਹਲ ਪਾ ਲਿਆ ਹੋਇਆ ਸੀਗਾ ਮੈਂ, ਫਾਲੀਆਂ ਫੂਲੀਆਂ ਆਪਾਂ ਹਲਾਂ ਦੀਆਂ ਬਦਲਤੀਆਂ ਤੇ ਪੂਰਾ ਟਿਕਾ ਕੇ ਆਪਾਂ ਇਹਨੂੰ ਲਾਵਾਂਗੇ ਤੇ ਫੁੱਲ ਥੱਲੇ ਬਹਾ ਕੇ ਪੈਚੇ ਦੀ ਆਪਾਂ ਟਰੈਕਟਰ ਦੀ ਤੇ ਨਾਲ ਹਲਾਂ ਦੀ ਪੂਰੀ ਬਣਾਉਂਦੇ ਆ, ਫਿਰ ਆਪਾਂ ਰੂਟਾਵੇਟਰ ਦੇ ਨਾਲ ਵਾਹਾਂਗੇ ਇਹਨੂੰ। ਤੇ ਹੁਣ ਆਜੋ ਆਪਾਂ ਹਲਾਂ ਦੇ ਨਾਲ ਦੂਰ ਲਾਉਂਦੇ ਆ ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ, ਆਜੋ। ਤੇ ਆਹ ਦੋ ਕਿੱਲੇ ਆਪਣੇ ਜਿਹੜੇ ਤਵੀਆਂ ਨਾਲ ਵਾਹੇ ਹੋਏ ਆਪਾਂ, ਅੱਜ ਆਪਾਂ makki ਬੀਜਣ ਤੇ ਕਰ ਦੇਣੇ ਆ ਬਸ ਆਥਣ ਤਾਈਂ। ਤੇ ਆਜੋ ਮਿਲਦੇ ਆ।
ਹਾਂਜੀ, ਆਪਾਂ ਹੁਣ ਚਾਹ ਚੂਹ ਪੀਣ ਲੱਗੇ ਸੀਗੇ ਤੇ ਆਪਾਂ ਉਧਰ ਉਹ ਕਿੱਲਿਆਂ ਨੂੰ ਆਪਾਂ ਲਾ ਜਾਂਦੀ ਦੂਰ, ਤੇ ਇਹਨੂੰ ਰਹਿ ਗਏ ਬਸ 4-5 ਗੇੜੇ ਰਹਿ ਗਏ ਇਹਦੇ ਵੀ। ਤੇ ਮੈਂ ਕਿਹਾ ਚਲੋ ਨਾਲੇ ਚਾਹ ਚੂਹ ਪੀ ਲੈਂਦੇ ਆ। ਤੇ ਹੁਣ ਆਪਾਂ ਪਾਉਂਦੇ ਆ ਰੂਟਾਵੇਟਰ, ਤੇ ਆ ਪੈਲੀ ਦੇਖ ਲਓ ਕਿਵੇਂ ਭੁਰ ਚੱਲੀ ਆ ਬਸ ਹੁਣ ਤਾਂ, ਤੇ ਰੂਟਾਵੇਟਰ ਨੇ ਭੋਰ ਦੇਣੀ ਸਾਰੀ। ਲਓ ਟਰੈਕਟਰ ਤੇ ਮਾਰ ਲਓ ਨਿਗਾਹ। ਲਓ ਜੀ, ਤੇ ਦੂਰ ਲਾਤੀ ਆਪਾਂ ਹੁਣ ਟਿਕਾ ਕੇ, ਤੇ ਫਾਲੀਆਂ ਵੀ ਆਪਣੀਆਂ ਚਮਕਣ ਲੱਗ ਗਈਆਂ, ਦੇਖ ਲਓ। ਲਓ ਜੀ, ਤੇ ਆਜੋ ਆਪਾਂ ਹੁਣ ਰੂਟਾਵੇਟਰ ਪਾਉਂਦੇ ਆ। ਬਸ ਇਹਦੇ ਦੂਰ ਲਾ ਕੇ ਥੋੜ੍ਹੇ ਜਿਹੇ ਗੇੜੇ ਰਹਿ ਗਏ ਆ, ਤੇ ਫਿਰ ਰੂਟਾਵੇਟਰ ਪਾ ਕੇ ਆਪਾਂ ਇਹਨੂੰ ਬਣਾਉਂਦੇ ਆ, ਤੁਹਾਨੂੰ ਮਿਲਦੇ ਆ। ਆਜੋ। ਹਾਂਜੀ, ਆਜੋ ਆਪਾਂ ਅੱਜ ਪਾ ਲਿਆ ਰੂਟਾਵੇਟਰ, ਤੇ ਆਪਾਂ ਹਲਾਂ ਨਾਲ ਪਹਿਲਾਂ ਦੋ ਵਾਰੀ ਵਾਹਤੀ ਸੀਗੀ ਤੇ ਤਵੀਆਂ ਨਾਲ ਦੂਰ ਲਾਤੀ, ਤੇ ਆ ਹੁਣ ਆਪਾਂ ਰੂਟਾਵੇਟਰ ਨਾਲ ਵਾਹੁਣ ਲੱਗ ਗਏ ਆ। ਤੇ ਰੂਟਾਵੇਟਰ ਪਾ ਲਿਆ ਆਪਾਂ, ਇੱਕ ਦੋ ਗੇੜੇ ਇੱਧਰ ਲਾਤੇ ਆ ਤੇ ਉਹ ਥੱਲੜੇ ਵਾਹਣ 'ਚ। ਤੇ ਆਜੋ ਆਪਾਂ ਲੱਗਦੇ ਆ ਵਾਹੁਣ ਹੁਣ, ਤੇ ਤੁਹਾਨੂੰ ਦਿਖਾਉਂਦੇ ਆ ਫਿਰ ਨਾਲ ਦੀ ਨਾਲ ਪੈਲੀ ਬਣਾ ਕੇ। makki ਵਾਲਾ ਵੀ ਅੱਜ ਆਊਗਾ, ਵੀ ਆਪਾਂ ਸ਼ਹਿਰ ਨੂੰ ਲੈਣ ਭੇਜਤਾ ਬੰਦਾ ਆਪਣਾ, ਤੇ ਉਹ ਸ਼ਹਿਰੋਂ ਬੀ ਲਿਆਊਗਾ, ਤੇ ਆਪਾਂ ਓਨੇ ਟਾਈਮ 'ਚ ਪੈਲੀ ਬਣਾ ਦਿੰਦੇ ਆ। ਫਿਰ ਆਪਾਂ ਇਹ 'ਤੇ ਸੁਹਾਗਾ ਮਾਰਨਾ ਵਾ, ਤੇ ਸੁਹਾਗਾ ਮਾਰ ਕੇ ਬਣਾ ਦਿੰਦੇ ਆ ਪੈਲੀ। ਆਜੋ ਰੂਟਾਵੇਟਰ ਨਾਲ ਵਾਹੁੰਦੇ ਆ ਹੁਣ ਆਪਾਂ, ਤੇ ਵਾਹ ਕੇ ਮਿਲਦੇ ਆ। ਜੀ ਆਪਾਂ ਰੂਟਾਵੇਟਰ ਨਾਲ ਦੋਨੇ ਕਿੱਲੇ ਬਣਾਤੇ ਆ, ਤੇ ਲਓ ਮਾਰ ਲਓ ਨਿਗਾਹ। ਤੇ ਆਪਣੇ ਉਹ ਘਰ ਵਾਲਾ ਵੀ ਬਣਿਆ ਹੋਇਆ ਵਾ, ਤੇ ਆਹ ਕਿੱਲਾ ਵੀ ਬਣਾਤਾ ਆਪਾਂ, ਦੋਨੇ ਕਿੱਲੇ ਬਣਾਤੇ ਆ। ਤੇ ਅੱਜ ਆਪਾਂ ਹੁਣ ਸੁਹਾਗਾ ਪਾ ਕੇ ਲਿਆਉਂਦੇ ਆ, ਤੇ ਸੁਹਾਗਾ ਪਾ ਕੇ ਫਿਰ ਮਾਰਦੇ ਆ। ਟਰੈਕਟਰ ਦੀ ਵੀ ਹਾਲਤ ਵੇਖ ਲਓ ਕੀ ਹੋ ਗਈ, ਕਿੰਨੀ ਕਿੰਨੀ ਮਿੱਟੀ ਚੜ੍ਹੀ ਪਈ ਆ ਉੱਤੇ। ਲਓ, ਤੇ ਆਪਾਂ ਹੁਣ ਰੂਟਾਵੇਟਰ ਲਾ ਕੇ ਤੇ ਸੁਹਾਗਾ ਪਾ ਕੇ ਲਿਆਉਂਦੇ ਆ। ਪੈਲੀ ਵੇਖ ਲਓ ਬਣਾਤੀ ਆਪਾਂ ਸਾਰੀ ਟਿਕਾ ਕੇ, ਮਾਰ ਲਓ। ਤੇ ਆਜੋ ਆਪਾਂ ਮਿਲਦੇ ਆ ਤੁਹਾਨੂੰ, ਸੁਹਾਗਾ ਪਾ ਕੇ ਲਿਆਉਂਦੇ ਆ ਫਿਰ।
ਜੀ ਆਪਾਂ ਸੁਹਾਗਾ ਪਾ ਲਿਆਏ ਆ ਤੇ ਅੱਜ ਆਪਾਂ ਸੁਹਾਗਾ ਮਾਰਨ ਲੱਗ ਗਏ ਆ।
ਤੇ ਫੇਰ ਆਜੋ।
ਤੇ ਆਹ ਦੇਖ ਲਓ, ਆਪਣਾ ਸੁਹਾਗਾ ਹੀ ਰਹਿ ਗਿਆ ਸੀਗਾ। ਤੇ makki ਵਾਲੇ ਨਾਲ ਵੀ ਗੱਲ ਹੋ ਗਈ ਆ ਆਪਣੀ, ਤੇ ਉਹ ਵੀ ਕਹਿੰਦਾ ਮੈਂ ਸ਼ਾਮ ਤਾਈਂ ਆ ਜਾਂਦਾ ਵਾ। ਤੇ ਫਿਰ ਤੁਹਾਨੂੰ ਆਪਾਂ makki ਬੀ ਬੂ ਲਿਆਂਦਾ ਆਪਾਂ ਸਾਰਾ ਕੁਛ, ਤੇ ਫਿਰ ਮਿਲਦੇ ਆ। ਸੁਹਾਗਾ ਪਾ ਲਿਆ ਆਪਾਂ ਤੇ ਸੁਹਾਗਾ ਮਾਰ ਕੇ ਮਿਲਦੇ ਆ। ਆਜੋ। ਸੁਹਾਗਾ ਆਪਾਂ ਸੈੱਟ ਕਰਨ ਵਾਲਾ ਹੀ ਆ, ਮਾੜਾ ਜਿਹਾ ਮੂਹਰਲਾ ਪਾਸਾ ਵੱਧ ਲੱਗਦਾ ਸੀਗਾ, ਤੇ ਮੈਂ ਕਿਹਾ ਚਲੋ ਸੈੱਟ ਕਰ ਲੈਂਦੇ ਆ, ਤੇ ਕਰ ਲਿਆ ਸੈੱਟ ਆਪਾਂ। ਬਸ ਸੁਹਾਗਾ ਮਾਰ ਕੇ ਤੇ ਬਸ ਹੁਣ makki ਬੀਜਣੀ ਆ ਬਾਅਦ ਚੋਂ। ਬਸ makki ਤੇ ਹੋ ਗਈ ਆ, ਦੇਖ ਲਓ ਦੂਜੇ ਕਿੱਲੇ 'ਚ ਰਹਿ ਗਿਆ ਵਾ। ਆਪਾਂ ਹੁਣ ਸੀਗੇ ਘਰੇ, ਤੇ ਉਹ ਆਪਣਾ makki ਬੀਜਣ ਵਾਲਾ ਬਾਈ ਵੀ ਆਉਂਦਾ ਵਾ, ਤੇ ਉਹਦੇ ਨਾਲ ਹੋ ਗਈ ਗੱਲ,
ਤੇ ਮੈਂ ਚੱਲ ਘਰੇ ਸੀਗਾ, ਆਪਣੀ ਲਿਆਂਦੀ ਹੋਈ ਸੀਗੀ ਪੱਖੀ ਛੋਟੀ, ਤੇ ਮੈਂ ਕਿਹਾ ਚਲੋ ਪੱਖੀ ਫਿੱਟ ਕਰ ਲੈਂਦੇ ਆ। ਤੇ ਪੱਖੇ ਤੇ ਆਪਾਂ ਹੁਣ ਪੱਖੇ ਤੇ ਛੋਟੀ ਪੱਖੀ ਲਿਆਂਦੀ ਸੀ ਨਵੀਂ, ਤੇ ਹੁਣ ਆਪਾਂ ਇਹ ਫਿੱਟ ਕਰਤੀ ਆ। ਤੇ ਆਹ ਸੁੱਚ ਲਾਤੀ ਇਹਦੀ ਕੋਲ ਹੀ ਆਪਾਂ, ਤੇ ਆਹ ਪੱਖੀ ਦੇਖ ਲਓ, ਆਹ ਤੁਹਾਨੂੰ ਦਿਖਾਉਂਦੇ ਆਪਾਂ ਚਲਾ ਕੇ। ਤੇ ਮੈਂ ਕਿਹਾ ਚਲੋ ਓਨਾ ਟਾਈਮ ਆਪਾਂ ਪੱਖੀ ਫਿੱਟ ਕਰ ਲੈਂਦੇ ਆ, ਮਿੱਟੀ ਘੱਟਾ ਜਿਹਾ ਬਹੁਤ ਉੱਡਦਾ ਹੁੰਦਾ ਵਾ ਤੇ ਹਵਾ ਜਿਹੀ ਆਉਂਦੀ ਰਹਿੰਦੀ ਇਹਦੇ ਨਾਲ। ਤੇ ਲਓ ਤੁਹਾਨੂੰ ਚਲਾ ਕੇ ਦਿਖਾਉਣਾ ਵਾ। ਲਓ ਜੀ, ਦੂਜੀ ਆ ਘੁੰਮਣ ਵਾਲੀ, ਤੇ ਘਰੇ ਲਿਆਂਦੀ ਪਈ ਸੀਗੀ। ਮੈਂ ਕਿਹਾ ਚਲੋ ਆਪਾਂ ਅੱਜ ਟਾਈਮ ਜਿਹਾ ਮਿਲਿਆ ਸੀਗਾ, ਮੈਂ ਕਿਹਾ ਚਲੋ ਲਾ ਦਿੰਦੇ ਆ ਆਪਾਂ ਟਰੈਕਟਰ ਤੇ। ਤੇ ਲਾਤੀ ਆਪਾਂ, ਫਿੱਟ ਕਰਤੀ ਆ। ਤੇ ਆਜੋ ਹੁਣ ਬਾਈ ਜਦੋਂ makki ਵਾਲਾ ਆ ਗਿਆ ਫਿਰ ਮਿਲਦੇ ਆ। ਹਾਂਜੀ, ਲਓ ਜੀ, ਆਪਣੇ ਆ ਗਈ ਮਸ਼ੀਨ makki ਬੀਜਣ ਵਾਲਾ, ਬਾਈ ਆ ਗਿਆ, ਹਨੇਰਾ ਹੋ ਗਿਆ ਸੀ ਹੁਣ ਤਾਂ ਇਹਨੂੰ। ਤੇ ਆਜੋ ਆਪਾਂ ਪਾਉਂਦੇ ਆ ਬੀਜ ਬੂ, ਤੇ ਬੀਜ ਬੂ ਪਾ ਕੇ ਫਿਰ ਆਪਾਂ ਇਹਨੂੰ ਤੋਰਦੇ ਆ। ਲਓ ਦੇਖ ਲਓ ਮਸ਼ੀਨ, ਤੇ ਬਾਈ ਲੇਟ ਹੀ ਹੋ ਗਿਆ, ਬਾਈ ਲੇਟ ਹੋ ਗਿਆ ਥੋੜਾ ਜਿਹਾ, ਚੱਲ ਕੋਈ ਨਾ। ਤੇ ਬਾਈ ਆ ਟਾਈਮ ਨਾਲ ਹੀ ਗਿਆ ਬਾਈ, ਇਹਦਾ ਬਾਈ ਕੋਲੇ ਕੰਮ ਬਹੁਤ ਆ। ਤੇ ਬਾਕੀ ਤੁਹਾਨੂੰ ਟਰੈਕਟਰ ਵੀ ਦਿਖਾਉਂਦੇ ਆ, ਅਰਜਨ 4x4 ਆ। ਲਓ ਜੀ, 655 DI Nova, ਲਓ 4x4 Arjan. ਤੇ ਆਜੋ ਆਪਾਂ ਹੁਣ ਬੀਜ ਬੂ ਪਾਉਂਦੇ ਆ ਤੇ ਨਾਲੇ ਰੇਹ ਰੂ ਪਾਉਂਦੇ ਆ, ਆਜੋ ਤੁਹਾਨੂੰ ਫਿਰ ਦਿਖਾਉਂਦੇ ਆ ਨਾਲ। ਤੇ ਬਾਈ ਹੁਣ ਲੇਟ ਹੋ ਗਿਆ, ਨਹੀਂ ਦਿਨੇ ਆ ਜਾਂਦਾ ਤੇ ਆਪਣਾ ਬਲੌਗ ਚੱਲ ਵਧੀਆ ਬਣ ਜਾਣਾ ਸੀ ਪੂਰਾ। ਤੇ ਚਲੋ ਕੋਈ ਨਾ, ਬਾਈ ਕੋਲੇ ਵੀ ਕੰਮ ਸੀਗਾ ਗਾ। ਤੇ ਆਜੋ ਆਪਾਂ ਹੁਣ ਮਸ਼ੀਨ ਤੁਹਾਨੂੰ ਦਿਖਾਉਂਦੇ ਆ ਸਾਰੀ। ਲਓ, ਪੂਰੀ ਪ੍ਰੈਸ਼ਰ ਤੇ ਮਸ਼ੀਨ ਆ ਸਾਰੀ। ਤੇ ਆਜੋ ਆਪਾਂ ਹੁਣ makki ਦੇ ਪਾਉਂਦੇ ਆ ਵਿੱਚ ਇਹਦੇ। ਤੇ ਆ ਬਾਈ ਦਾ ਨੰਬਰ ਲਿਖਿਆ ਹੋਇਆ ਉੱਪਰ, ਜੇ ਕਿਸੇ ਨੇ ਬੀਜਣੀ ਹੋਈ। ਬੂਟਾ ਸਿੰਘ, ਜੋਗਾ ਸਿੰਘ, ਪਿੰਡ ਮਾਣੂਕੇ ਸੰਧੂਆਂ। ਲਓ ਜੀ, ਤੇ ਆਜੋ ਆਪਾਂ ਪਾਉਂਦੇ ਆ ਬੀਜ ਬੂ, ਨਾਲੇ ਰੇਹ ਪਾ ਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ ਨਾਲ। ਆਪਾਂ ਆਜੋ ਹੁਣ ਬੀਜ ਬੂ ਪਾਉਂਦੇ ਆ।
ਪਾ ਦਈਏ ਬਾਈ।
ਤੇ ਪਾ ਪਾ ਦੇ ਪਾ। ਲਓ ਜੀ, ਆਹ makki ਆ ਆਪਣੀ, ਤੇ ਆਹ ਆਪਾਂ ਬੀਜ ਬੂ ਪਾਉਣ ਲੱਗ ਗਏ। ਲਓ ਜੀ, ਪਾਤੀ ਬੀਜ ਬੂ ਆਪਾਂ। ਤੇ ਆਜੋ ਤੁਹਾਨੂੰ, ਆਜੋ ਜੀ, ਆਪਾਂ ਦੂਜੀ ਖਾਲੀ ਜਿਹੀ ਚ ਵੀ ਪਾਉਂਦੇ ਆ ਬੀ। ਲਓ ਲਓ ਜੀ, ਆਹ ਬੀਜ ਆਪਣਾ 2033। ਤੇ ਆਜੋ ਆਪਾਂ ਦੂਜੀਆਂ 'ਚ ਵੀ ਪਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ। ਲਓ ਜੀ, ਬੀਜ ਆਪਾਂ ਸਾਰਿਆਂ 'ਚ ਪਾਤਾ ਵਾ।
ਤੇ ਆਜੋ ਆਪਾਂ ਹੁਣ ਵੀ ਰੇਹ ਵੀ ਪਾ ਦਈਏ, ਫਿਰ ਮਿਲਦੇ ਆ ਤੁਹਾਨੂੰ। ਆਜੋ ਜੀ, ਆਪਾਂ ਰੇਹ ਪਾ ਦਈਏ ਡਾਈ ਤੇ ਤੁਹਾਨੂੰ ਫਿਰ ਵਿੱਚੋਂ ਵੀ ਆਹ ਦੇਖ ਲਓ। ਜੇ ਰੇਹ ਤੇ ਡਲੀ ਡੁਲੀ ਜਿਹੜੀ ਬਣੀ ਹੁੰਦੀ ਆ ਉੱਪਰ ਹੀ ਰਹਿ ਜਾਂਦੀ ਆ, ਜਾਲੀ ਲੱਗੀ ਹੋਈ ਆ। ਲਓ ਜੀ, ਤੇ ਆਜੋ ਸਾਰੀ ਪਾ ਦਿੰਦੇ ਆ, ਫਿਰ ਮਿਲਦੇ ਆ ਆਪਾਂ ਤੁਹਾਨੂੰ।
ਹਾਂਜੀ, ਆਜੋ ਆਪਾਂ
ਕਰਦੇ ਆ ਸਟਾਰਟ ਕੰਮ ਤੇ ਬਾਈ ਨੇ ਤੇ ਆਪਾਂ ਰੇਹ ਰੂ ਪਾਤਾ ਵਾ। ਤੇ ਲੋ ਰੇਹ ਰੂ ਪਾਤਾ ਵਾ, ਹੁਣ ਬੀ ਬੂ ਸਾਰਾ ਕੁਛ ਪਾਤਾ ਵਾ ਆਪਾਂ। ਤੇ ਲੋ ਜੀ, ਬੀ ਵੀ ਪਾਤਾ, ਰੇਹ ਵੀ ਪਾਤਾ। ਲਓ ਮਾਰੋ ਨਿਗਾਹ। ਤੇ ਆਜੋ ਆਪਾਂ ਹੁਣ ਕਰਦੇ ਆ ਸਟਾਰਟ ਕੰਮ। ਬਾਈ ਵੀ ਤੋਰਦਾ ਟਰੈਕਟਰ ਨੂੰ ਤੇ ਤੁਹਾਨੂੰ ਦਿਖਾਉਂਦੇ ਆ। ਲਓ ਮਸ਼ੀਨ ਬਹੁਤ ਤਗੜੀ, ਬਾਹਰਲੀ ਤਕਨੀਕ ਤੇ ਬਣਿਆ ਹੋਇਆ ਬਾਈ, ਬਹੁਤ ਵਧੀਆ ਚੀਜ਼ ਆ। ਦੇਖੋ ਇੱਥੇ ਬੀਜ ਡਿੱਗਦਾ ਹਵਾ ਦੇ ਨਾਲ। ਤੇ ਆ ਪ੍ਰੈਸ਼ਰ ਤੁਹਾਨੂੰ ਮੂਹਰ ਦੀ ਆ ਕੇ ਦਿਖਾ ਦਿੰਦੇ ਆ। ਅਰਜਨ 4x4 tractor ਆ। ਲਓ ਜੀ, ਸਾਰੀ ਪ੍ਰੈਸ਼ਰ ਆ ਤੇ ਆ ਪ੍ਰੈਸ਼ਰ ਵਾਲੀ ਸੂਈ ਲੱਗੀ ਹੋਈ ਆ ਤੇ ਇਹਦੇ ਵਿੱਚ ਪੱਖਾ ਚੱਲਦਾ ਵਾ। ਪੱਖੇ ਦੇ ਨਾਲ ਕੱਲਾ ਕੱਲਾ ਬੀਜ ਦਾ ਦਾਣਾ ਕੱਲਾ ਕੱਲਾ ਡਿੱਗਦਾ ਵਾ। ਬਾਹਲੀ ਸੋਹਣੀ ਤਕਨੀਕ ਆ। ਤੇ ਆ ਜਿਹੜੀਆਂ ਤਵੀਆਂ ਵਾ ਆਹ, ਇਹ ਵੀ ਆਟੋਮੈਟਿਕ ਆ। ਆਹ ਦੇਖਿਓ ਜਰਾ, ਇੱਥੋਂ ਪ੍ਰੈਸ਼ਰ ਦੇ ਨਾਲ ਜਦੋਂ ਥੱਲੇ ਲਾਤੀਆਂ ਤੇ ਆਪੇ ਡਿੱਗ ਪੈਣੀਆਂ, ਆਪੇ ਚੱਕੀ ਜਾਂਦੀ ਆ। ਬਹੁਤ ਸੋਹਣੀ ਮਸ਼ੀਨ ਤਿਆਰ ਹੋਈ ਹੋਈ ਆ ਤੇ makki ਬੀਜਦੀ ਬਹੁਤ ਵਧੀਆ ਤੇ ਬਾਹਲਾ ਬੀਜ ਵੀ ਨਹੀਂ ਪੈਂਦਾ। ਨਾਲੇ ਆਪਾਂ 2 ਕਿੱਲਿਆਂ ਦੇ ਵਿੱਚ ਤੇ 8 ਕਿੱਲੋ ਆਪਾਂ ਊਂ ਲਿਆਂਦੀ ਆ ਤੇ 2 ਕਿੱਲੋ ਉੱਪਰ ਵੱਧ ਲਿਆਂਦੀ ਸੀ ਵੀ ਘਾਟ ਵੱਧ। ਤੇ ਲਓ ਜੀ, ਹੋ ਗਏ ਸਟਾਰਟ ਟਰੈਕਟਰ, ਕਰਤਾ ਟਰੈਕਟਰ ਬਾਈ ਨੇ ਸਟਾਰਟ। ਲਓ ਮਾਰੋ ਨਿਗਾਹ, ਹੋ ਗਿਆ ਸਟਾਰਟ ਅਰਜਨ। ਤੇ ਆ ਦੇਖਿਓ ਜਦੋਂ ਤਵੀਆਂ ਤੂਵੀਆਂ ਕਿਵੇਂ ਡਿੱਗਦੀਆਂ। ਲਓ ਜੀ, ਚੱਲ ਵੀ ਉਹ ਚ ਹਵਾ ਬਣਨੀ ਸਟਾਰਟ ਹੋ ਗਈ। ਤੇ ਆਜੋ ਆਪਾਂ ਬਾਈ ਨਾਲ ਉੱਤੇ ਵੀ ਬਹਿ ਜਾਂਗੇ, ਤੁਹਾਨੂੰ ਦਿਖਾ ਦਾਂਗੇ ਨਾਲ। ਤੇ ਬਾਈ ਨੇ ਕਰਤਾ ਸਟਾਰਟ, ਆ ਦੇਖੋ ਚੈੱਕ ਕਰਦਾ ਬਾਈ ਹਵਾ ਹੁਵਾ ਆ, ਇਹਦੇ ਹਵਾ ਹੁਵਾ ਲੱਗੀ। ਦੇਖੋ ਜੀ, ਇੱਥੇ ਹਵਾ ਆਉਂਦੀ ਆ, ਸਾਰੀ ਹਵਾ ਨਾਲ ਬੀਜ ਡਿੱਗਦਾ ਵਾ। ਤੇ ਤਵੀਆਂ ਤੁਵੀਆਂ ਡਿੱਗ ਪਈਆਂ ਵੇ, ਇਹ ਪ੍ਰੈਸ਼ਰ ਨਾਲ ਹੀ ਚੱਕੀਆਂ ਜਾਂਦੀਆਂ। ਤੇ ਆ ਬਾਈ ਦਾ ਕਨੈਕਟ ਨੰਬਰ ਆ, ਤੇ ਜੇ ਕਿਸੇ ਨੇ makki ਦਾ ਬੀਜਣ ਜਾਂ ਅਚਾਰ ਪਾਉਣ ਨੂੰ ਬਣਵਾਉਣਾ ਹੋਵੇ ਤੇ ਸੰਪਰਕ ਕਰ ਸਕਦਾ ਵਾ ਬਾਈ ਨਾਲ। ਮਾਣੂਕੇ ਸੰਧੂਆਂ ਪਿੰਡ ਆਪਣੇ ਕੋਲੇ ਹੀ ਆ, ਇੱਥੇ ਨਾਲ ਕਿਲੋ 1.5 ਕਿਲੋਮੀਟਰ ਦੀ ਪਿੰਡ ਆ।
ਤੇ ਕਰਦਾ ਬਾਈ ਸਟਾਰਟ ਕੰਮ ਆਵੇ। ਆਜੋ ਆਪਾਂ ਫਿਰ ਬਾਈ ਦੇ ਨਾਲ ਦੇਖਦੇ ਆਂ ਤੇ ਫਿਰ ਆਪਾਂ ਕੋਈ ਨਾ ਉੱਤੇ ਵੀ ਟਰੈਕਟਰ ਦੇ ਬਹਿ ਕੇ ਤੁਹਾਨੂੰ ਦਿਖਾ ਦਾਂਗੇ ਪਿੱਛੇ ਕਿੱਦਾਂ ਕਿੱਦਾਂ ਬਣਦੀ ਆ, ਤੇ ਪਿੱਛੇ ਬੈੱਡ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ ਕਿਵੇਂ ਤਿਆਰ ਹੁੰਦਾ ਵਾ। ਆਜੋ। ਲਓ ਜੀ, ਦੇਖੋ ਕਰਤਾ ਸਟਾਰਟ ਕੰਮ ਬਾਈ ਨੇ ਲੈ ਕੇ ਵਾਹਿਗੁਰੂ ਦਾ ਨਾਮ। ਤੇ ਟਰੈਕਟਰ ਤੇ ਵੀ ਮਾਰ ਲਓ ਨਿਗਾਹ, ਅਰਜਨ ਨੋਵਾ 605। ਤੇ ਲਓ ਜੀ, ਸਪੀਡ ਬਹੁਤ ਆ ਟਰੈਕਟਰ ਦੀ, ਉਹ ਗਿਆ ਟਰੈਕਟਰ ਦਾ। ਤੇ ਆ ਬੈੱਡ ਦੇਖ ਲਓ। ਲਓ ਜੀ, ਇੰਨਾ ਚੌੜਾ ਬੈੱਡ ਬਣਦਾ ਵਾ। ਤੇ ਉਧਰੋਂ ਤੁਹਾਨੂੰ ਹੁਣ ਮੁੜਦੇ ਗੇੜੇ ਦਿਖਾਉਣਾ ਵਾ, ਆਜੋ। ਲਓ ਜੀ, ਟਰੈਕਟਰ ਸਪੀਡ ਨਾਲ ਬਹੁਤ ਤੁਰਦਾ ਹੈ ਤੇ ਦੇਖੋ ਕਿੰਨੀ ਸਪੀਡ ਨਾਲ ਟਰੈਕਟਰ ਜਾਂਦਾ, ਮਿੱਟੀ ਬਹੁਤ ਉੱਡਦੀ ਆ ਹੁਣ। ਤੇ ਆਹ ਤੁਹਾਨੂੰ ਬੈੱਡ ਦਿਖਾਉਣਾ, ਦੇਖੋ ਮਾਰੋ ਨਿਗਾਹ ਬੈੱਡਾਂ ਤੇ। ਬੈੱਡ ਦੇਖ ਲਓ ਕਿੱਦਾਂ ਬਣਦੇ ਆ, ਪੂਰੇ ਵਧੀਆ ਬੈੱਡ ਬਣਦੇ ਆ। ਤੇ ਨਾਲ ਹੀ ਫੇਰ ਗੇੜੇ ਆਏ ਮੁੜ ਪੈਣਾ। ਲਓ ਜੀ, ਮੈਂ ਕਿਹਾ ਨਾਲੇ ਬਲੌਗ ਬਣਾ ਲੈਂਦੇ ਆਪਾਂ, ਨਾਲੇ ਸਾਰੇ ਦਿਖਾ ਦਿੰਦੇ ਆ ਕਿੱਦਾਂ ਕਿੱਦਾਂ ਬੀਜੀ ਜਾਂਦੀ। ਲਓ, ਟਰੈਕਟਰ ਸਪੀਡ ਤੇ ਬਹੁਤ ਜਾਂਦਾ ਜੀ। ਲਓ ਮਾਰੋ ਨਿਗਾਹ ਜੀ, ਬਾਈ ਨੇ ਤਾਂ ਅੱਧੇ ਕਿੱਲੇ ਤੋਂ ਵੱਧ ਥਾਂ ਬੀਜਤਾ, ਬਸ ਥੋੜਾ ਹੀ ਰਹਿ ਗਿਆ ਆਪਣਾ ਉੱਪਰਲਾ ਕਿੱਲਾ, ਤੇ ਬਾਅਦ ਚ ਆਪਾਂ ਥੱਲੜੇ ਕਿੱਲੇ ਚੱਲਦੇ ਆ। ਟਰੈਕਟਰ ਦੀ ਸਪੀਡ ਬਹੁਤ ਆ ਤੇ ਸਪੀਡ ਦੇ ਨਾਲ ਹੀ ਬੀਜੀ ਜਾਂਦੀ ਆ। ਲਓ ਦੇਖੋ, ਉਧਰਲੇ ਸਿਰਿਓਂ ਉਧਰ, ਉਧਰਲੇ ਸਿਰਿਓਂ ਉਧਰ। ਤੇ ਆਪਾਂ ਤੁਹਾਨੂੰ ਮਾਰਨਿੰਗ ਦਿਖਾ ਦਾਂਗੇ ਬਾਕੀ ਸਾਰੇ ਬੈੱਡ ਬੁੱਡ ਕਿੱਦਾਂ ਪਏ ਆ।
ਹਾਂਜੀ, ਲਓ ਆਪਾਂ ਕਰਤੇ ਸੀ ਰਾਤ ਬੈੱਡ ਤਿਆਰ, makki ਬੀਜਤੀ ਸੀਗੀ ਆਪਾਂ ਤੇ ਰਾਤ ਹਨੇਰਾ ਹੋ ਗਿਆ ਸੀਗਾ। ਤੇ ਮੈਂ ਕਿਹਾ ਚਲ ਆਇਓ ਆਪਾਂ ਹੁਣ ਅੱਜ ਖਾਲ ਖੂਲ ਪਾਤਾ ਆਪਾਂ ਵਿਚਾਲੇ ਤੇ ਕੋਏ ਕਾਏ ਚਾੜਤੇ ਆ ਤੇ ਦੋਨੇ ਕਿੱਲੇ ਬੀਜਤੇ ਆ ਲਓ makki ਦੇ। ਤੇ ਰਾਤ ਆਪਾਂ ਨੂੰ ਹਨੇਰਾ ਹੋ ਗਿਆ ਸੀਗਾ। ਤੇ ਮਾਰੋ ਨਿਗਾਹ, ਬੈੱਡ ਬੁੱਡ ਪੂਰੇ ਵਧੀਆ ਬਣਾਏ ਆ ਇਹਦਾ ਬਾਈ ਨੇ, ਬਹੁਤ ਵਧੀਆ makki ਬੀਜੀ ਤੇ ਬੀਜ ਵੀ ਪੂਰਾ ਪੂਰਾ ਪਿਆ। ਤੇ ਕੱਲ੍ਹ ਨੂੰ ਆਪਾਂ ਹੁਣ ਇਹਨੂੰ ਮਾਰਨਿੰਗ ਪਾਣੀ ਲਾਵਾਂਗੇ ਸੁਬਾਹ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ ਨਾਲ ਦੀ ਨਾਲ ਪਾਣੀ ਲਾਉਣਾ ਹੁੰਦਾ। ਆਇਓ ਜੀ, ਮੋਟਰਾਂ ਵਾਲੀ ਲਾਈਟ ਆ ਗਈ ਆ ਤੇ ਆਪਾਂ makki ਨੂੰ ਪਾਣੀ ਵੀ ਛੱਡਿਆ ਹੋਇਆ ਆਪਣਾ। ਤੇ ਆਇਓ ਆਪਾਂ ਤੁਹਾਨੂੰ ਦਿਖਾਉਂਦੇ ਆ makki ਨੂੰ ਪਾਣੀ ਜਾਂਦਾ ਤੇ ਨਾਲੇ makki ਨੂੰ ਪਾਣੀ ਲਾਉਂਦੇ ਆ ਆਪਾਂ। ਆਜੋ। ਲਓ ਜੀ, ਕਰੋ ਚੈੱਕ, ਜਾਂਦਾ ਪਾਣੀ ਆਪਣੀ makki ਨੂੰ। ਤੇ ਤੜਕੇ ਦੀ 5 ਵਜੇ ਦੀ ਲਾਈਟ ਆਈ ਹੋਈ ਆ। ਤੇ ਆਪਾਂ ਤੁਹਾਨੂੰ ਮਿਲਦੇ ਆ ਉਧਰ ਹੀ ਚੱਲ ਕੇ। ਦੂਜੇ ਪਾਸੇ ਆਪਣਾ ਬੰਦਾ ਫਿਰਦਾ ਹੋਵੇ, ਲਾਈ ਜਾਂਦਾ ਪਾਣੀ, ਤੇ ਆਪਾਂ ਵੀ ਚੱਲਦੇ ਆ, ਆਜੋ। ਤੇ ਆ ਖਾਲ ਦੇਖ ਲਓ, ਆਪਾਂ ਵਿਚਾਲੇ ਖਾਲ ਪਾਤਾ ਧੁਰ ਤਾਈਂ 2 ਕਿੱਲਿਆਂ ਦੇ, ਤੇ ਸਾਈਡਾਂ ਤੇ ਫਿਰ ਆਪਾਂ ਤੇ ਜਿਹੜੇ ਕੁਛ ਰਹਿੰਦੇ ਸੀ ਆਪਾਂ makki ਲਿਆਂਦੀ ਆ ਵਿੱਚ ਇੱਕ ਵੱਟ ਦੇ ਜਾਂ ਉਹ ਗੁੱਠ ਗੁੱਠਾਂ ਰਹਿ ਜਾਂਦੀਆਂ ਹੁੰਦੀਆਂ ਜਦੋਂ ਟਰੈਕਟਰ ਚੁੱਕਦਾ ਲੈਫਟ ਤਾਂ।
ਤੇ ਉੱਥੇ ਵੀ ਆਪਾਂ ਹੱਥਾਂ ਦੇ ਨਾਲ ਹੀ ਬੀਜ ਖਬੋ ਦੇਣੇ ਆ। ਤੇ ਆਜੋ, ਮੈਂ ਕਿਹਾ ਪਾਣੀ ਲਾਉਂਦੇ ਦਿਖਾ ਦਈਏ।
ਆਇਓ ਜੀ, ਆਪਣੀ ਲਾਈਟ ਉੱਠ ਗਈ ਸੀਗੀ ਮੋਟਰਾਂ ਵਾਲੀ ਤੇ ਆਪਾਂ ਜਨਰੇਟਰ ਲਾਤਾ ਸੀਗਾ। ਕੇਰਾਂ ਹੁਣ ਦੋਨੇ ਕਿੱਲੇ makki ਦੇ ਆਪਾਂ ਜਨਰੇਟਰ ਲਾ ਕੇ ਭਰ ਦਿੰਦੇ ਆ। ਤੇ ਲਾਈਟ ਦੇ ਨਾਲ ਹੀ ਜਦੋਂ ਗਈ ਆਪਾਂ ਨਾਲ ਹੀ ਜਨਰੇਟਰ ਲਾਤਾ ਵਾ। ਤੇ ਆਇਓ ਹੁਣ ਭਰਦੇ ਆ makki. ਚਲਾਤੀ ਮੋਟਰ, ਦੇਖ ਲਓ ਚੱਲੀ ਜਾਂਦੀ ਆ ਤੇ ਜਾਂਦਾ ਪਾਣੀ।
ਲਓ ਜੀ, ਆਪਾਂ makki ਨੂੰ ਲਾਤਾ ਪਾਣੀ ਤੇ ਜਨਰੇਟਰ ਲਾਤਾ ਸੀਗਾ ਆਪਾਂ। ਲਾਈਟ ਉੱਠ ਗਈ ਸੀਗੀ, 3-4 ਘੰਟੇ ਲਾਈਟ ਆਈ ਸੀਗੀ, ਸਵਾ 5 ਵਜੇ ਆਈ ਸੀਗੀ ਤੇ 8 ਕੁ ਵਜੇ ਉੱਠ ਗਈ ਸੀ। ਤੇ ਥੱਲੜਾ ਕਿੱਲਾ ਆਪਣਾ ਭਰ ਗਿਆ ਸੀਗਾ ਚਲੋ, ਤੇ ਤਾਂਹ ਵਾਲਾ ਕਿੱਲਾ ਆਪਾਂ ਜਨਰੇਟਰ ਲਾਤਾ ਸੀਗਾ। ਤੇ ਲਓ ਥੱਲੜਾ ਕਿੱਲਾ ਦਾ ਭਰਤਾ ਫੁੱਲ ਤੇ ਆ ਵੀ ਬਸ ਭਰ ਗਿਆ ਸਮਝੋ, ਬਸ ਥੋੜ੍ਹਾ ਜਿਹਾ ਸੰਨ ਜਿਹਾ ਰਹਿ ਗਿਆ ਇੱਧਰ ਲੈ ਦਾ ਤੇ ਬਸ ਚੱਲੀ ਜਾਂਦਾ ਪਾਣੀ। ਤੇ ਬਸ ਆਪਾਂ ਸਾਰਾ makki ਦਾ ਜੋ ਪ੍ਰੋਸੈਸ ਸੀਗਾ ਲੈ ਕੇ ਮੁੱਢ ਤੋਂ ਆਖਰ ਤੱਕ ਸਾਰਾ ਕੁਛ ਦਿਖਾਤਾ ਜੀ। ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦਿਓ ਜੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿੱਦਾਂ ਦੇ ਆਪਾਂ ਵਲੌਗ ਬਣਾਇਆ ਕਰੀਏ।